ਮਜੀਠੀਆ ਪਹਿਲਾਂ ਪਾਉਂਦਾ ਵੀ ਲੈ ਹੁਣ ਹਸਪਤਾਲ ਗਿਆ, ਇਹਨੂੰ ਸਾਢੇ ਤਿੰਨ ਵਜੇ ਆਹ ਦਵਾਈ ਦੇਣਗੇ। ਕਦੇ ਆਪਦੇ ਪ੍ਰਾਹੁਣੇ ਦਾ ਦੱਸਿਆ, ਆਪਦੇ ਵਾਲੀ ਚੀਜ਼ ਦਾ ਦੱਸਿਆ? ਕਦੇ ਇੱਧਰਲੀ ਬਾਂਹ ਜੀ ਐਂ ਕਰੀ ਬੈਠਾ ਹੁੰਦਾ, ਕਦੇ ਇੱਧਰਲੀ, ਕਦੇ ਲੱਤ ਤੇ ਲਾਈ ਬੈਠਾ, ਉਹ ਕਿਵੇਂ ਡਿੱਗਦਾ, ਕਿੱਥੋਂ ਡਿੱਗਦਾ, ਕੀ ਖਾਂਦਾ, ਕੀ ਪੀਂਦਾ, ਕਦੇ ਦੱਸਿਆ? ਉਹਦਾ ਵੀ ਦੱਸ ਦੇ ਕਦੇ। ਸਾਲੇ ਭਣੋਈ ਦੀ ਬਣਦੀ ਨਹੀਂ। ਮੈਂ ਕਦੇ ਦੱਸਿਆ ਵੀ ਹਰਸਿਮਰਤ ਤੇ ਮਜੀਠੀਆ ਵੀ ਬੋਲਣੋਂ ਹਟ ਗਏ? ਮੈਂ ਦੱਸਿਆ, ਮੇਰੀ ਆਦਤ ਹੀ ਨਹੀਂ। ਉਹ ਗੁਰਮੇਹਰ ਨਾਲ ਹੈ ਜਿਹੜਾ ਦੂਜਾ ਭਾਈ ਉਹਦਾ, ਆਪਸ ਚ ਪ੍ਰਾਪਰਟੀ ਦਾ ਰੌਲਾ ਪੈ ਗਿਆ। ਪੈਸਾ ਬਾਹਲਾ ਵੀ ਮਾੜਾ ਹੁੰਦਾ ਨਾ, ਮੈਂ ਆਪਾਂ ਦੱਸਿਆ ਹੀ ਨਹੀਂ। ਬਾਰਾਂ ਸਾਲ ਤੋਂ ਕਹੀ ਜਾਂਦੇ ਭਗਵੰਤ ਮਾਨ ਦਿਨ ਰਾਤ ਟੱਲੀ ਰਹਿੰਦਾ ਸ਼ਰਾਬ ਨਾਲ। ਤੁਸੀਂ ਮੈਨੂੰ ਦੱਸ ਦਿਓ, ਜਿਹੜਾ ਤੁਹਾਡੇ ਪਿੰਡ ਦਿਨ ਰਾਤ ਟੱਲੀ ਰਹਿੰਦਾ ਬਾਰਾਂ ਸਾਲ ਤੋਂ, ਉਹ ਜਿਉਂਦਾ? ਤੇ ਮੈਂ ਮੰਡੀ ਗੋਬਿੰਦਗੜ੍ਹ ਤੋਂ ਲੇਬਰ ਲਵਾਇਆ ਲੋਹੇ ਦਾ। ਕਿਹੜੇ ਕਿਹੜੀਆਂ ਮਿੰਨਤਾਂ ਕਰਨੀਆਂ ਪੈਣਗੀਆਂ। ਕੰਮ ਪੰਜ ਹਜ਼ਾਰ ਤੋਂ ਬਿਨਾਂ ਵੀ ਹੋ ਸਕਦਾ। ਉਹ ਨਜ਼ਾਰਾ ਤਾਂ ਲੈ ਕੇ ਦੇਖੋ ਇਮਾਨਦਾਰੀ ਦਾ ਕਦੇ। ਹੁਣ ਤੁਹਾਡੇ ਕੋਲ ਮੌਕਾ, ਤੁਸੀਂ ਇਮਾਨਦਾਰੀ ਦਾ ਨਜ਼ਾਰਾ ਲੈ ਕੇ ਦੇਖੋ। ਥੋੜ੍ਹਾ ਜਿਹਾ ਪਹਿਲਾਂ ਪਹਿਲਾਂ ਔਖਾ ਕਰਦੇ ਨੇ ਲੋਕ ਵੀ, ਲੈ ਉੱਥੇ ਹੀ ਖੜੇ ਹਜੇ ਹੈ, ਐਡਾ ਵੱਡਾ ਤੇਰੇ ਕੋਲੇ ਅਹੁਦਾ ਹੈ, ਸਕੂਟਰੀ ਹੈ। ਕੋਈ ਨਹੀਂ, ਸਕੂਟਰੀ ਕੁਝ ਨਹੀਂ ਹੁੰਦਾ। ਜਿਹੜੇ ਕਾਰਾਂ ਵਾਲੇ ਨੇ ਉਹ ਬਾਅਦ ਚ ਜਿੰਮ ਜਾ ਕੇ ਸਾਈਕਲ ਚਲਾਉਂਦੇ ਨੇ, ਆਉਣਾ ਤਾਂ ਉੱਥੇ ਹੀ ਹੈ, ਠੀਕ ਹੈ ਨਾ? ਸੋ ਇਸ ਕਰਕੇ ਕੋਈ ਇਹ ਆਪਾਂ ਆਲੇ ਦੁਆਲੇ ਦੇਖਣ ਲੱਗ ਜਾਂਦੇ ਆ ਵੀ ਉਹ ਆਏ, ਉਹ ਆਏ ਆ। ਆਪਦੇ ਆਪ ਨਾਲ ਹੀ। ਦੁਨੀਆ ਮੇਂ ਸਬਸੇ ਬੜਾ ਰੋਗ ਕਿ ਮੇਰੇ ਬਾਰੇ ਮੇਂ ਕਿਆ ਕਹੇਂਗੇ ਲੋਗ। ਬਸ ਲੋਕ ਕੀ ਕਹਿਣਗੇ, ਲੋਕ ਕਹਿੰਦੇ ਉਹ ਇੱਕ ਮਿੰਟ ਚ ਬਦਲ ਜਾਂਦੇ ਆ। ਮੇਰੇ ਬਾਰੇ ਹੁਣ ਕੁਛ ਘੱਟ ਸੁਣਦੇ ਹੋ, ਪੜ੍ਹ ਲਿਓ, ਸੁਖਬੀਰ ਬਾਦਲ ਹੋਰੀ, ਬਾਜਵਾ, ਵੜਿੰਗ, ਤੜਿੰਗ, ਜਿੰਨੇ ਵੀ ਹੈਗੇ ਨੇ, ਮਜੀਠੀਆ, ਉਹ ਗਾਲਾਂ ਕੱਢੀਆਂ ਤੜਕੇ ਉੱਠ ਕੇ ਮੈਨੂੰ। ਮੈਂ ਕੀ ਮਾੜਾ ਕਰਤਾ ਜੀ, ਮੈਨੂੰ ਦੱਸੋ? ਤੜਕੇ ਹੀ ਗਾਲਾਂ ਕੱਢਣ ਲੱਗ ਜਾਂਦੇ ਮੈਨੂੰ। ਜਿਵੇਂ ਹੋ ਗਿਆ, ਮਤਲਬ ਮੈਂ ਕਿਤੇ ਕਿਸੇ ਦਾ ਹਸਪਤਾਲ 'ਚ ਪਤਾ ਵੀ ਲੈਣ ਚਲਾ ਜਾਵਾਂ ਨਾ, ਕੋਈ ਦੋਸਤ ਮਿੱਤਰ ਦਾ, ਮਜੀਠੀਆ ਪਹਿਲਾਂ ਪਾਉਂਦਾ ਵੀ ਲੈ ਹੁਣ ਹਸਪਤਾਲ ਗਿਆ, ਇਹਨੂੰ ਸਾਢੇ ਤਿੰਨ ਵਜੇ ਆਹ ਦਵਾਈ ਦੇਣਗੇ। ਕਦੇ ਆਪਦੇ ਪ੍ਰਾਹੁਣੇ ਦਾ ਦੱਸਿਆ, ਆਪਦੇ ਵਾਲੀ ਚੀਜ਼ ਦਾ ਦੱਸਿਆ? ਕਦੇ ਇੱਧਰਲੀ ਬਾਂਹ ਜੀ ਐਂ ਕਰੀ ਬੈਠਾ ਹੁੰਦਾ, ਕਦੇ ਇੱਧਰਲੀ, ਕਦੇ ਲੱਤ ਤੇ ਲਾਈ ਬੈਠਾ, ਉਹ ਕਿਵੇਂ ਡਿੱਗਦਾ, ਕਿੱਥੋਂ ਡਿੱਗਦਾ, ਕੀ ਖਾਂਦਾ, ਕੀ ਪੀਂਦਾ, ਕਦੇ ਦੱਸਿਆ? ਉਹਦਾ ਵੀ ਦੱਸ ਦੇ ਕਦੇ। ਮੇਰਾ ਤਾਂ ਪੱਕਾ ਸਾਰਾ ਵੀ ਪਤਾ ਨਹੀਂ। ਸਭ ਤੋਂ ਪਹਿਲਾਂ ਤਾਂ ਬਾਰਾਂ ਸਾਲ ਤੋਂ ਕਹੀ ਜਾਂਦੇ ਜੀ, ਮੈਂ ਦੋ ਹਜ਼ਾਰ ਤੇਰਾਂ ਚ ਇਸ ਲਾਈਨ 'ਚ ਆ ਗਿਆ ਸੀਗਾ। ਬਾਰਾਂ ਸਾਲ ਤੋਂ ਕਹੀ ਜਾਂਦੇ ਭਗਵੰਤ ਮਾਨ ਦਿਨ ਰਾਤ ਟੱਲੀ ਰਹਿੰਦਾ ਸ਼ਰਾਬ ਨਾਲ। ਤੁਸੀਂ ਮੈਨੂੰ ਦੱਸ ਦਿਓ, ਜਿਹੜਾ ਤੁਹਾਡੇ ਪਿੰਡ ਦਿਨ ਰਾਤ ਟੱਲੀ ਰਹਿੰਦਾ ਬਾਰਾਂ ਸਾਲ ਤੋਂ, ਉਹ ਜਿਉਂਦਾ? ਤੇ ਮੈਂ ਮੰਡੀ ਗੋਬਿੰਦਗੜ੍ਹ ਤੋਂ ਲੇਬਰ ਲਵਾਇਆ ਲੋਹੇ ਦਾ। ਇਹ ਬਸ ਕਹਿੰਦੇ ਮਰ ਜੇ ਬਸ ਇਹ ਤਾਂ। ਔਰ ਇਹ ਇਹ ਹੈ ਇਹ ਵੀ ਇਹ ਹੈ ਵੀ ਸਹੀ ਨੇ, ਮਰ ਕੇ ਮੈਂ ਇਹਨਾਂ ਦੇ ਮੂਹਰੋਂ ਹਟ ਸਕਦਾ, ਹੋਰ ਕੋਈ ਤਰੀਕਾ ਨਹੀਂ ਇਹਨਾਂ ਕੋਲੇ। ਬਸ ਆਪਦਾ ਦੇਖੋ ਭਾਈ, ਮੈਂ ਕਦੇ ਦੱਸਿਆ ਵੀ ਮਜੀਠੀਏ ਤੇ ਸੁਖਬੀਰ ਦੀ ਆਪਸ ਚ ਬਣਦੀ ਨਹੀਂ? ਮੇਰੀ ਆਦਤ ਹੀ ਨਹੀਂ ਹੈ ਕਿ ਮੈਂ ਦੱਸਿਆ ਕਦੇ।
ਆਪ ਚ ਇਕੱਠੇ ਨਹੀਂ ਬਹਿੰਦੇ, ਸਾਲੇ ਭਣੋਈ ਦੀ ਬਣਦੀ ਨਹੀਂ। ਮੈਂ ਕਿ ਦੱਸਿਆ ਵੀ ਹਰਸਿਮਰਤ ਤੇ ਮਜੀਠੀਆ ਵੀ ਬੋਲਣੋਂ ਹਟ ਗਏ। ਮੈਂ ਦੱਸਿਆ ਨੀ, ਮੇਰੀ ਆਦਤ ਹੀ ਹੈ ਨਹੀਂ। ਉਹ ਗੁਰਮੇਹਰ ਨਾਲ ਹੈ ਜਿਹੜਾ ਦੂਜਾ ਭਾਈ ਉਹਦਾ, ਅ- ਆਪਸ ਚ ਪ੍ਰਾਪਰਟੀ ਦਾ ਰੌਲਾ ਪੈ ਗਿਆ। ਪੈਸਾ ਬਾਹਲਾ ਵੀ ਮਾੜਾ ਹੁੰਦਾ ਨਾ। ਮੈਂ ਆਪਾਂ ਦੱਸਿਆ ਹੀ ਨਹੀਂ। ਮੈਂ ਤਾਂ ਤੁਸੀਂ ਗਾਹਾਂ ਨਾਲ ਗੱਲ ਕਰਿਓ ਬਸ। ਯਾਰ, ਮੇਰੇ ਨਾਲ ਪੰਗੇ ਲੈਣਾ ਤੁਸੀਂ ਯਾਰ। ਇਹ ਤਾਂ ਕਲਾਕਾਰ ਹੈ ਜੀ। ਕਹਿੰਦੇ ਕਿ ਕਲਾਕਾਰ ਹੋਣਾ ਮਾੜੀ ਗੱਲ ਹੈ ਜੀ? ਕਲਾ ਰੱਬ ਬਖਸ਼ਦਾ ਜੀ, ਹਰੇਕ ਨੂੰ ਨਹੀਂ ਬਖਸ਼ਦਾ। ਕਲਾਕਾਰਾਂ ਨੂੰ ਤਾਂ ਪੈਸੇ ਲਾ ਕੇ ਦੇਖਣ ਜਾਂਦੇ ਆ, ਟਿਕਟਾਂ ਲਾ ਕੇ ਵੀ ਦੇਖ ਆਈਏ, ਗਾਣੇ ਸੁਣਦੇ ਆ ਟੀਵੀ ਤੇ। ਜ- ਕਲਾ ਕਲਾਕਾਰ ਹੋਣਾ ਮਾੜੀ ਗੱਲ ਹੈ ਜੀ? ਇਹਨਾਂ ਤੋਂ ਵੱਡੇ ਕਲਾਕਾਰ ਕੌਣ ਨੇ ਜੀ? ਇਹ ਕੀ ਕਰਦੇ ਰਹੇ ਨੇ ਜੀ? ਆਪਦਾ ਪਿਛੋਕੜ ਦੇਖੇ ਕਦੇ?